ਸੋ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਸ਼ਰਧਾਲੂਆਂ ਦੀ ਟਰੈਕਟਰ ਟਰਾਲੀ ਹੈ ਜਿਹੜੀ ਹਾਦਸਾਗ੍ਰਸਤ ਹੋ ਜਾਂਦੀ ਹੈ। ਸੋ ਦੱਸ ਦਈਏ ਕਿ ਇਹ ਮਾਮਲਾ ਪਿੰਡ ਮਾਣੇਵਾਲ ਦਾ ਦੱਸਿਆ ਜਾ ਰਿਹਾ ਹੈ। ਮਾਣੇਵਾਲ ਦੇ ਸ਼ਰਧਾਲੂ ਜੋ ਕਿ ਹੋਲੇ ਮਹੱਲੇ ਤੇ ਦਰਸ਼ਨਾਂ ਲਈ ਗਏ ਹੋਏ ਸਨ, ਉਹਨਾਂ ਦਾ ਵਾਪਸੀ ਮੌਕੇ ਟਰੈਕਟਰ ਟਰਾਲੀ ਹੈ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਹਦੇ ਵਿੱਚ ਵਾਹਨ ਚਾਲਕ ਨੰਬਰਦਾਰ ਗੋਬਿੰਦ ਸਿੰਘ, ਜਿਸ ਦੀ ਉਮਰ ਪਚਵੰਜਾ ਸਾਲ ਦੱਸੀ ਜਾ ਰਹੀ ਹੈ, ਤਾਰਾ ਸਿੰਘ ਦੀ ਮੌਤ ਹੋ ਗਈ, ਜਦਕਿ ਦਸ ਤੋਂ ਵੱਧ ਸ਼ਰਧਾਲੂ ਜ਼ਖਮੀ ਦੱਸੇ ਜਾ ਰਹੇ ਨੇ। ਸੋ ਪ੍ਰਾਪਤ ਜਾਣਕਾਰੀ ਮੁਤਾਬਕ ਚੌਦਾਂ ਮਾਰਚ ਨੂੰ ਪਿੰਡ ਮਾਣੇਵਾਲ ਤੋਂ ਹੈ ਜਿਹੜਾ ਨੰਬਰਦਾਰ ਗੋਬਿੰਦ ਸਿੰਘ ਆਪਣੇ ਟਰੈਕਟਰ ਟਰਾਲੀ ਰਾਹੀਂ ਪਿੰਡ ਦੇ ਤੀਹ ਤੋਂ ਵੱਧ ਸ਼ਰਧਾਲੂਆਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਲੇ ਮਹੱਲੇ ਤੇ ਮੱਥਾ ਟੇਕਣ ਲਈ ਲੈ ਗਿਆ ਸੀ। ਸਾਰੇ ਸ਼ਰਧਾਲੂ ਬੜੀ ਹੀ ਸ਼ਰਧਾਪੂਰਵਕ ਢੰਗ ਨਾਲ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਕੇ ਹੋਲਾ ਮਹੱਲਾ ਮਨਾ ਕੇ ਵਾਪਸ ਪਰਤ ਰਹੇ ਸਨ ਕਿ ਪੰਦਰਾਂ ਮਾਰਚ ਦੀ ਵਾਪਸ ਪਰਤਦਿਆਂ ਦੇਰ ਰਾਤ ਰੋਪੜ ਨੇੜੇ ਇਹ ਟਰੈਕਟਰ ਟਰਾਲੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਹਲਕੀ ਬਾਰਿਸ਼ ਹੋਣ ਕਾਰਨ ਟਰੈਕਟਰ ਸੰਤੁਲਨ ਗਵਾ ਬੈਠਾ ਤੇ ਫੁੱਟਪਾਥ ਤੇ ਜਾ ਚੜਿਆ, ਜਿਸ ਕਾਰਨ ਟਰੈਕਟਰ ਤੇ ਬੈਠੇ ਗੋਬਿੰਦ ਸਿੰਘ ਅਤੇ ਤਾਰਾ ਸਿੰਘ ਦੀ ਮੌਤ ਹੋ ਗਈ। ਟਰਾਲੀ ਦੇ ਵਿੱਚ ਬੈਠਿਆਂ ਦਸ ਸ਼ਰਧਾਲੂਆਂ ਦੇ ਸੱਟਾਂ ਵੀ ਲੱਗੀਆਂ ਨੇ। ਹਾਦਸੇ ਤੋਂ ਬਾਅਦ ਪਿੰਡ ਵਿੱਚ ਸੋਗ ਦੀ ਲਹਿਰ ਫੈਲ ਗਈ ਅਤੇ ਬਾਕੀ ਪਿੰਡ ਵਾਸੀ ਮੌਕੇ ਤੇ ਪਹੁੰਚੇ।
ਕੀ ਨਾਮ ਹੈ ਜੀ?
ਮੇਰਾ ਕੈਲਾਸ਼ ਕੌਰ।
ਹਾਂਜੀ। ਤੇ, ਅਹ, ਕੀ ਗੱਲਬਾਤ ਹੋਈ ਹੈ ਕੱਲ੍ਹ ਤੁਹਾਡੇ ਕੀ ਗੱਲ?
ਗੱਲਬਾਤ ਕੋਈ ਨਹੀਂ ਹੋਈ, ਲੰਗਰ ਖਾਧਾ, ਤੇਲ ਪਵਾਇਆ, ਟਰੈਲੀ ਤੇ ਬਹਿ ਗਏ ਨੇ।
ਹੂੰ।
ਔਰ ਰੱਬ ਜਾਣਦੇ ਉਹਦੀ ਇੱਕੋ ਵਾਰੀ ਹੁੱਕ ਘਰੇ ਨਿਕਲ ਗਈ। ਅਸੀਂ ਟਰੈਲੀ 'ਚ ਸੁੱਤੀਆਂ, ਉਹ ਟਰੈਲੀ ਉਛਲਣ ਲੱਗ ਪਈ, ਸਾਰੇ ਮੂਧੇ ਸਿੱਧੇ ਵਿੱਚ।
ਹਾਂ।
ਮੈਂ ਬਾਹਰ ਮੁੰਡੇ ਨੂੰ ਪੋਤਰੇ, ਮੈਂ ਕਿਹਾ ਮੁੰਡਾ ਚੱਲ ਬਾਂਹ ਫੜ ਕੇ ਕੁਰਸੀ ਡਾਹ, ਮੈਂ ਉੱਤਾਂ ਐ ਲੈ ਕੇ ਤੇ ਮੈਂ ਕਿਹਾ ਕੋਨਾ ਡੈਡੀ ਕਿੱਥੇ ਗਏ, ਡੈਡੀ ਕਿੱਥੇ ਗਏ? ਉਹ ਮੁੰਡੇ ਨਾਲ ਨੱਠ ਭੱਜ ਗਏ। ਜਿਹੜੇ ਗਏ ਵੇਖੇ ਤਾਂ ਮਗਰ ਪਿਆ, ਪਰਨੇ ਪੁਰਨੇ ਉਹਦੇ ਲੱਥੇ ਪਏ। ਮੈਂ ਮੂੰਹ ਚ ਉਂਗਲਾਂ ਪਾਵਾਂ, ਕੋਈ ਨਾ ਸੋਝੀ ਬੋਝੀ।
ਹੂੰ। ਕੀ ਲੱਗਦਾ, ਕੀ ਨਾਮ ਸੀਗਾ ਤੁਹਾਡੇ?
ਤਾਰਾ ਸਿੰਘ।
ਤਾਰਾ ਸਿੰਘ ਦੇ ਪ- ਤੁਹਾਡੇ ਪਤੀ ਸੀਗੇ ਹੈਂ?
ਮੇਰੇ ਘਰ।
ਅੱਛਾ ਜੀ, ਮੌਕੇ ਤੇ ਹੀ ਮੌਤ ਹੋ ਗਈ ਉਹਨਾਂ ਦੀ?
ਹਾਂ।
ਤੇ ਟਰਾਲੀ ਤੇਜ਼ ਸੀ ਜ਼ਿਆਦਾ ਜਾਂ ਕੀ ਲੱਗ ਰਿਹਾ?
ਤੇਜ਼ ਕੋਲ ਨਹੀਂ ਬੈਠੀ ਸੀ, ਰੱਬ ਜਾਣੇ ਖੋਲੀ ਆਂਦੀ ਆ ਵੀ।
ਅੱਛਾ ਜੀ।
ਉਹ ਜਿਹੜੇ ਟਰੈਲੀ 'ਚ ਬੱਚੇ ਉਛਲਣ ਲੱਗ ਪਏ, ਇੰਨਾ ਸ਼ੁਕਰ ਕੋਈ ਡਿੱਗਾ ਨਹੀਂ, ਕੋਈ ਨੁਕਸਾਨ ਨਹੀਂ ਹੋਇਆ।
ਹੂੰ।
ਥੋੜ੍ਹੇ ਬਹੁਤੀਆਂ ਸੱਟਾਂ ਲੱਗੀਆਂ, ਮੈਨੂੰ ਕੋਈ ਨਹੀਂ ਸੋਝੀ।
ਬਾਕੀ ਕਿੰਨੇ ਕੁ ਜਾਣੇ ਬੰਦੇ ਨੂੰ ਸੱਟਾਂ ਲੱਗੀਆਂ?
ਇੰਨਾ ਮੈਨੂੰ ਸਮਝ ਹੀ ਲੈ ਕੇ ਨੱਥਾ।
ਅੱਛਾ ਜੀ, ਤੁਹਾਡੇ ਤਾਂ ਨਹੀਂ ਕਿਤੇ ਕੋਈ ਸੱਟ ਲੱਗੀ?
ਨਹੀਂ, ਸਾਡੇ ਨਹੀਂ ਲੱਗੀ ਸੱਟ।
ਠੀਕ। ਹਾਂ। ਕੀ ਨਾਮ ਹੈ ਜੀ ਤੁਹਾਡਾ?
ਸਤਨਾਮ ਸਿੰਘ ਜੀ।
ਅਹ ਕੀ ਲੱਗਦੇ ਸੀ ਮ੍ਰਿਤਕ ਜਿਹਨਾਂ ਦੀ ਡੈਥ ਹੋਈ ਹੈ?
ਡੈਡੀ ਜੀ ਸਾਡੇ।
ਅਹ ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਉਹ ਉੱਥੇ ਅਨੰਦਪੁਰ ਗਏ ਸੀ, ਮੱਥਾ ਟੇਕਣ ਗਏ ਸੀ।
ਹੂੰ ਹੂੰ।
ਉੱਧਰੋਂ ਆਉਂਦੇ ਪਏ ਸੀ ਤੇ ਰੋਪੜ ਆ ਕੇ ਕੋਈ ਉਹਨਾਂ ਨੂੰ ਪਤਾ ਨਹੀਂ ਲੱਗਾ, ਰੈਂਪ ਜਿਹਾ ਸੀ ਉੱਥੇ, ਰੈਂਪ ਤੋਂ ਟਰੈਕਟਰ ਉਹਨਾਂ ਤੋਂ ਸਾਂਭਿਆ ਨਹੀਂ ਗਿਆ ਜੀ।
ਹੂੰ।
ਉਹਦੇ ਕਰਕੇ ਉਹਨਾਂ ਦਾ ਐਕਸੀਡੈਂਟ ਜਿਹਾ ਹੋ ਗਿਆ ਜੀ ਤੇ ਆਪਣੀ ਮੌਤ ਜੀ ਹੋ ਗਈ ਉਹਨਾਂ ਦੀ।
ਹੂੰ। ਹੂੰ ਅਹ ਟਰੈਕਟਰ ਚਲਾ ਰਹੇ ਸੀ ਉਹ?
ਨਹੀਂ ਜੀ, ਬੈਠੇ ਸੀ, ਮਗਰਾੜ ਤੇ ਬੈਠੇ ਹੋਏ ਸੀ।
ਅੱਛਾ ਜੀ, ਕਿ- ਕਿ- ਕਿੰਨੇ ਕੁ ਜਾਣੇ ਸੀਗੇ ਟਰੈਕਟਰ ਦੇ ਵਿੱਚ ਉਹ?
ਪਿੱਛੇ ਉਹਦੇ ਟਰਾਲੀ ਭਰੀ ਹੋਈ ਸੀ।
ਅੱਛਾ ਜੀ।
ਤੇ ਮੂਹਰੇ ਦੋ ਜਣੇ ਬੈਠੇ ਹੋਏ, ਇੱਕ ਤੇ ਚਲਾ ਰਿਹਾ ਸੀ ਤੇ ਆਪਾਂ ਸਾਡੇ ਬੈਠੇ ਹੋਏ ਸੀ ਨਾਲ।
ਤੁਸੀਂ ਨਾਲ ਸੀਗੇ?
ਨਹੀਂ ਜੀ, ਮੈਂ ਐਮਪੀ।
ਅਹ ਕਿੰਨੇ ਜਾਣਿਆਂ ਦੀ ਮੌਤ ਹੋਈ?
ਦੋ ਜਣੇ ਦੀ ਮੌਤ ਹੋਈ ਹੈ ਜੀ।
ਅਹ ਕਿ- ਕਿੱਥੋਂ ਦੇ ਨੇ ਰਹਿਣੇ ਵਾਲੇ ਦੋਨੋਂ?
ਮਾਣੇਵਾਲ ਦੇ ਹੈ ਜੀ।
ਠੀਕ ਹੈ ਜੀ, ਵਾਪਸੀ ਆ ਰਹੇ ਸੀਗੇ ਇਹ?
ਹਾਂਜੀ, ਵਾਪਸੀ ਆ ਰਹੇ ਉੱਥੋਂ ਮੱਥਾ ਟੇਕ ਕੇ।
ਪਹਿਲੀ ਵਾਰ ਗਏ ਸੀ ਜੀ? ਹਰ ਸਾਲ ਜਾਂਦੇ?
ਨਹੀਂ, ਜਾਂਦੇ, ਹਰ ਸਾਲ ਜਾਂਦੇ ਆ ਜੀ।
ਅੱਛਾ ਜੀ, ਹੋਰ ਕਿੰਨੇ ਅਹ ਕੀ ਨਾਮ ਹੈ ਜੀ ਤੁਹਾਡਾ?
ਹਾਂਜੀ।
ਕਿਆ ਸਿੰਘ ਹੈ ਜੀ ਨਾਮ।
ਅਹ ਪਿੰਡ?
ਪਿੰਡ ਮਾਣੇ ਵਾਲੇ ਜੀ ਆਪਣਾ, ਮਾਛੀਵਾੜੇ ਦੇ ਲਾਗੇ।
ਅੱਛਾ ਜੀ, ਅਹ ਕੀ ਲੱਗਦੇ ਸੀ ਤੁਹਾਡੇ ਮੈਂ ਜਿਹਨਾਂ ਦੀ?
ਹਾਂਜੀ, ਮੇਰੇ ਡੈਡੀ ਨੇ ਜੀ, ਪਾਪਾ।
ਅਹ ਤੁਸੀਂ ਨਾਲ ਸੀ, ਟਰਾਲੀ ਦੇ ਵਿੱਚ ਮੌਜੂਦ ਸੀ?
ਹਾਂਜੀ ਹਾਂਜੀ।
ਅਹ ਕਿਸ ਤਰ੍ਹਾਂ ਹੋਇਆ ਹਾਦਸਾ?
ਅਸ ਇਸ ਤਰ੍ਹਾਂ ਸੀਗਾ, ਭੱਠ ਸਾਹਿਬ ਦੇ ਕੋਲ ਆਪਣੇ ਅਨੰਦਪੁਰ ਸਾਹਿਬ ਗਏ ਸੀਗੇ ਅਸੀਂ।
ਹਾਂਜੀ।
ਯਾਤਰਾ ਤੋਂ ਆ ਰਹੇ ਸੀ ਵਾਪਸ।
ਹਾਂਜੀ।
ਹਾਂਜੀ, ਤੇ ਆਪਣੇ ਰਾਹ ਦੇ ਵਿੱਚ ਜਿੱਦਾਂ ਅ, ਫੁੱਟਬਾਲ ਸੀਗਾ, ਉਸ ਤੋਂ ਟਰੈਕਟਰ ਆ ਰਿਹਾ ਸੀਗਾ ਰਸਤੇ ਤੋਂ ਭੱਠਾ ਸਾਹਿਬ ਤੋਂ, ਤੇ ਅੱਗੇ ਅਚਾਨਕ ਮਤਲਬ ਕੁਝ ਦਿਖਿਆ ਨਹੀਂ ਹੈਗਾ ਟਰੈਕ ਤੋਂ, ਉੱਥੇ ਕੋਈ ਹੈ ਨਹੀਂ, ਪ੍ਰਬੰਧ ਨਹੀਂ ਹੈਗਾ ਕੋਈ ਸਾਹਮਣੇ ਜਿੱਦਾਂ ਪਤਾ ਲੱਗ ਜੇ ਜਾਂ ਕੁਛ।
ਹੂੰ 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 ਹਾਂਜੀ।
ਹਾਂਜੀ, ਇੱਕ ਸਿੰਗਲ ਰਸਤਾ ਸੀਗਾ, ਸਿੰਗਲ ਰਸਤੇ ਤੋਂ ਅੱਗੇ ਅਚਾਨਕ ਡਬਲ ਹੋ ਗਿਆ, ਜਿੱਦਾਂ ਮਤਲਬ ਫੁੱਟਬਾਲ ਫੁੱਟਬਾਲ ਆ ਗਿਆ ਉੱਤੇ, ਟਰੈਕਟਰ ਟਰੈਕਟਰ ਆਪਣੇ ਬੈਲੈਂਸ ਵਿਗੜ ਗਿਆ ਟਰੈਕਟਰ ਦਾ, ਟਾਇਰ ਤੋਂ ਚੜ੍ਹ ਗਿਆ ਬੈਲ ਫੁੱਟਬਾਲ ਦੇ, ਉੱਤੋਂ ਬੈਲੈਂਸ ਵਿਗੜਿਆ ਅਤੇ ਬਸ ਅਚਾਨਕ ਪਤਾ ਨਹੀਂ ਲੱਗਾ।
ਹਾਂਜੀ। ਹੂੰ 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 ਹੂੰ
ਨਾਲ ਪਾਪਾ ਸੀਗੇ ਮੇਰੇ ਅਤੇ ਤਾਇਆ ਸੀਗੇ ਮੇਰੇ।
ਹੂੰ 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 ਚਲਾ ਕੌਣ ਰਿਹਾ ਸੀ?
ਹਾਂਜੀ, ਪਾਪਾ ਚਲਾ ਰਹੇ ਸੀਗੇ।
ਕਿੰਨੇ ਜਣਿਆਂ ਦੀ ਮੌਤ ਹੋਈ?
ਦੋ ਜਣੇ।
ਦੂਜੇ ਕੌਣ ਸੀ?
ਤਾਇਆ ਸੀਗੇ।
ਕੀ ਨਾਮ ਉਹਨਾਂ ਦਾ?
ਤਾਇਆ ਆਪਣੇ ਆਹ ਤਾਰਾ ਤਾਰਾ ਸਿੰਘ ਨਾਮ ਉਹਨਾਂ ਦਾ।
ਜ਼ਖਮੀ ਕਿੰਨੇ ਕੁ ਨੇ, ਸੱਟਾਂ ਲੱਗੀਆਂ ਟਰਾਲੀ ਦੇ ਵਿੱਚ?
ਹਾਂਜੀ।
ਕਿੰਨੀ ਕੁ ਸੱਟਾਂ ਲੱਗੀਆਂ ਜਿਹੜੇ ਬਾਕੀ ਨਾਲ ਸੀ, ਕਿੰਨੇ ਕੁ ਲੋਕ ਹੋਣਗੇ?
ਕਾਫੀ ਸੱਟ ਲੱਗੀ ਆ ਜੀ ਸੰਗਤ ਸਾਰਿਆਂ ਦੇ।
ਅਹ ਪਹਿਲੀ ਵਾਰ ਗਏ ਸੀ?
ਨਹੀਂ ਜੀ, ਅੱਗੇ ਵੀ ਜਾਈਦਾ ਵੈਸੇ।
ਤੁਹਾਡੇ ਕਿੰਨੇ ਕੁ ਲੱਗੀਆਂ, ਦੇਖ ਰਿਹਾ ਬਾਅਦ ਦੇ ਵਿੱਚ?
ਮੇਰੇ ਕਾਫੀ ਨੁਕਸਾਨ ਆਪਣੇ ਹੋਇਆ ਜੀ, ਗਰਦਨ ਦਾ, ਆਪਣੇ ਸਿਰ ਦੇ ਕੋਲ, ਪਿੱਛੇ ਸਿਰ ਤੇ, ਮੋਢੇ ਤੇ ਅਤੇ ਬਾਂਹ ਆਪਣੇ ਸਾਰੀ।
ਫ੍ਰੈਕਚਰ ਹੋ ਗਿਆ, ਫ੍ਰੈਕਚਰ ਹੋਇਆ।
ਸਮਰਾਲਾ ਤੋਂ ਲਖਵਿੰਦਰ ਸਿੰਘ ਕੱਤਰੀ ਦੀ ਰਿਪੋਰਟ, Ludhiana Live.